ਕਿਆ ਮੈਂ ਕੈਸੇ ਪੋਹ ਚਿੱਤੇ ਹਾਂ ਜੀ ਹਾਂ ਜੀ ਹਾਲੀ ਵਿੱਚ ਜੋ ਕਬੱਡੀ ਦੀ ਆਪਕੋ ਗੋਲੀ ਲੱਗੀ ਹੈ ਡੈਥ ਹੋ ਗਈ ਹੈ ਲੋਕ ਵੀ ਇਸੇ ਕਾਫੀ ਚਰਚੇ ਮੇਂ ਲਾਅ ਐਂਡ ਆਰਡਰ ਤੇ ਬਹੁਤ ਸਵਾਲ ਉਸਨੇ ਕੀ ਕਹਿਣਾ ਚਾਹੇਗੇ ਇਸ ਤੇ ਦੇਖੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਘਾਟਨੀ ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਆਂ ਸੀ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਵੀ ਜੇ ਹੋਏ ਨੇ ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਸ ਤੋਂ ਬਾਅਦ ਤੋਂ ਹੁਣ ਗਾਂ ਉਹਨਾਂ ਦੀ ਆਪਸ ਚ ਦੁਸ਼ਮਣੀਆਂ ਹੋ ਗਈਆਂ ਉਹ ਕਿਤੇ ਆ ਜਾਂਦੇ ਨੇ ਕਬੱਡੀ ਦੇ ਵਿੱਚ ਇਕੱਲਾ ਇੱਥੇ ਨਹੀਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ ਸੋ ਅਸੀਂ ਆਪਣੇ ਵੱਲੋਂ ਐਫਰਟਸ ਹੀ ਕਰਦੇ ਹਾਂ ਕਿ ਸ਼ਾਂਤੀ ਸੁਖ ਸ਼ਾਂਤੀ ਨਾਲ ਪੰਜਾਬ ਰਹੇ ਪਰ ਹੁਣ ਕੀ ਕਿਸੇ ਦਾ ਨਹੀਂ ਨਹੀਂ ਅਸੀਂ ਅਸੀਂ ਆਪਣੇ ਵੱਲੋਂ ਜੀ ਕਰੋ ਇਹ ਜਿਹੜਾ ਇੱਕ ਚੀਜ਼ ਸਕੂਲ ਵਾਲਾ ਵੀ ਸਰ ਕਰ ਦਿਏਗਾ ਜੁਨਾ ਜਿਹੜੀ ਕੱਲ ਇਹ ਅਲਸਕਾ ਵਿੱਚ ਘਟਨਾ ਵਾਪਰੀ ਹੈ ਜਦੇ ਵਿੱਚ ਰਾਣਾ ਬੁਲਾਚਰੀਆ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਇਸ ਦੇ ਵਿੱਚ ਪੁਲਿਸ ਨੇ ਸਾਰੀ ਰਾਤ ਕੰਮ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਆਇਡੈਂਟੀਫਾਈ ਕਰਦੇ ਆ ਜਿਹੜੇ ਮੇਨ ਸ਼ੂਟਰਸ ਹੈ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਦਿਆ ਗਿਆ ਹੈ ਇੱਕ ਬਲਵਿੰਦਰ ਸਿੰਘ ਢੋਨੀ ਬਲ ਜਿਹੜਾ ਇੱਕ ਸਾਡਾ ਗੈਂਗਸਟਰ ਹੈ ਕੋਰਚਗਾਨ ਦੇ ਵਿੱਚ ਹੈ ਉਸ ਦੇ ਦੇ ਵਿੱਚ ਇਨਵੋਲਵਮੈਂਟ ਹੈ ਔਰ ਜਿਹੜੇ ਸ਼ੂਟਰਸ ਹੈ ਉਹ ਵਨਿਸ਼ਾ ਦਿਤੀਆ ਕਪੂਰ ਫਰਮ ਅੰਮ੍ਰਿਤਸਰ ਐਂਡ ਅਦਰ ਇਜ਼ ਕਰਨ ਪਾਠਕ ਫਰੋਂ ਅਗੇਨ ਫਰੋਂ ਅੰਮ੍ਰਿਤਸਰ ਸਾਡੀ ਬਟਾਲਾ ਅੰਮ੍ਰਿਤਸਰ ਮੋਹਾਲੀ ਅਤੇ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਇਹਨਾਂ ਦੀ ਟੀਮਾਂ ਨੂੰ ਅਸੀਂ ਰਵਾਨਾ ਕੀਤਾ ਹੈ ਔਰ ਬਹੁਤ ਚੇਤਕੀ ਸਾਡੇ ਕਬਜ਼ੇ ਦੇ ਵਿੱਚ ਹੋ ਗਿਆ ਜਿਹੜਾ ਬਈ ਟੀਮ ਦਾ ਪਰੇ ਸਵਾਲ ਹੋਈ ਕਿ ਜਦੋਂ ਵੀ ਕੋਈ ਅਜਿਹੀ ઘટના ਵਾਪਰਦੀ ਹੈ ਕਿ ਕਲੈਕਸ਼ਨ ਬਾਹਰਲੇ ਬੋਲ ਕੇ ਬੈਠੇ ਗੈਂਗਸਟਰਾਂ ਨਾਲ ਨਿਕਲਦਾ ਕਿ ਗੱਲ ਜਦੋਂ ਇਹਨਾਂ ਫੈਡਰੇਸ਼ਨ ਕਬੱਡੀ ਸਕ੍ਰਿਸ਼ਨਾ ਦੀ ਗੱਲ ਹੁੰਦੀ ਹੈ ਪਿੱਛੇ ਸਦੀਪਰ ਦਾ ਲੰਬੀਆ ਦਾ ਵੀ ਕਤਲ ਹੋਇਆ ਉਹ ਵੀ ਕਿਤੇ ਨਾ ਕਿਤੇ ਕਰੋੜਾ ਫੈਡਰੇਸ਼ਨ ਦੇ ਨਾਲ ਹੀ ਸੀਗਾ ਕਿਤੇ ਨਾ ਕਿਤੇ ਇਹ ਫੈਡਰੇਸ਼ਨਸ ਦੇ ਲਿੰਕੇਜ ਜਿਹੜੇ ਨੇ ਉਹ ਗੈਂਗਸਟਰਸ ਦੇ ਨਾਲ ਪਿੱਛੋਂ ਨਿਕਲ ਆਉਂਦੇ ਨੇ ਜਾਂ ਫਿਰ ਜਦ ਫੈਡਰੇਸ਼ਨ ਬਣਦੀਆਂ ਨੇ ਉਸ ਤੋਂ ਬਾਅਦ ਗੈਂਗਸਟਰ ਵਿੱਚ ਇਨਵੋਲਵ ਹੋ ਜਾਂਦੇ ਨੇ ਉਹਨਾਂ ਨੂੰ ਲੈ ਕੇ ਇਸ ਤਰ੍ਹਾਂ ਦੀ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਜਾਂ ਨਹੀਂ ਅਸੀਂ ਅਸੀਂ ਸਾਰਾ ਕਲੋਜ਼ਲੀ ਮੋਨੀਟਰ ਕਰ ਰਹੇ ਹਾਂ ਕੁਝ ਗੱਲਾਂ ਇਹੋ ਜਿਹੇ ਨੇ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ ਕਿਉਂਕਿ ਸਕਿਉਰਿਟੀ ਨਾਲ ਰਿਲੇਟਡ ਨੇ ਪਰਾਸੀਆਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡ ਮੈਪ ਇਸ ਗੱਲ ਦਾ ਦੇਵਾਂਗੇ ਕਿੱਥੇ-ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ ਐਨਾਲਿਸਿਸ ਕਰਕੇ ਕੌਣ-ਕੌਣ ਇਨਵੋਲਵਮੈਂਟ ਹੈ ਕੀ ਦੀ ਇਨਵੋਲਵਮੈਂਟ ਹੈ ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਾਟਐਵਰ ਜੋ ਵੀ ਇਹ ਕਰਦੇ ਨੇ ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ ਔਰ ਮੈਂ ਫੇਰ ਕਹਿ ਦਿੰਨਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੋਟਾਂ ਖੋਹਾਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਵਾਂ ਦੀਆਂ ਗੋਦੀਆਂ 'ਚ ਸੌਂਜੋਗੇ ਉਹਦਾ ਜਵਾਬ ਤਾਂ ਜਰੂਰ ਮਿਲੂਗਾ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ 'ਚ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ ਤੇ ਅਸੀਂ ਸ਼ਾਂਤੀ ਪਸੰਦ ਲੋਕਾਂ ਪਰ ਜੇ ਸਾਡੀ ਕੋਈ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤ ਐਕਸ਼ਨ ਵੀ ਉਹਨੂੰ